ਸਤਿ ਸ਼੍ਰੀ ਅਕਾਲ ਜੀ, ਆਪਾਂ ਕਰਦੇ ਹਾਂ vlog ਦੀ ਸਟਾਰਟਿੰਗ ਤੇ ਆਪਾਂ ਚੱਲ ਤੁਹਾਨੂੰ ਕਬੂਤਰ ਦਿਖਾ ਦਿੰਦੇ ਹਾਂ। ਆਹ ਬੱਚੇ ਤੇ ਅੱਜ ਨਾ ਮੈਂ vlog ਦੀ ਸਟਾਰਟਿੰਗ ਕਰਨੋਂ ਭੁੱਲ ਗਿਆ ਸੀਗਾ ਤੇ ਵੀਡੀਓ ਕਰਤੀ ਮੈਂ ਸਟਾਰਟ। ਚਲ ਕੋਈ ਗੱਲ ਨਹੀਂ, ਨਵਾਂ ਕੰਮ ਕਰਕੇ ਫਿਰ ਇੱਦਾਂ ਭੁੱਲ ਹੀ ਜਾਂਦਾ ਮਾੜਾ ਮੋਟਾ ਦਾ ਕੰਮ। ਤੇ ਬਾਕੀ ਅੱਜ ਵੀਡੀਓ ਦਾ ਕੋਈ ਯਾਰ ਹੌਲੀ ਹੌਲੀ ਕੋਈ ਗੱਲ ਨਹੀਂ ਆਈ ਤੁਹਾਨੂੰ ਮੈਂ ਜਿੱਦਾਂ ਵੀ ਆ ਮਾਹੌਲ ਬਣਾਉਂਦੇ ਆਪਾਂ। ਕਬੂਤਰ ਸਾਰੇ ਓਕੇ ਦੀ ਰੂਪ ਕਬੂਤਰ ਇਹਦੇ ਚ ਆਪਦੇ ਆਣ ਦਾ ਪੂਰੇ ਚੰਗੇ ਹੀ ਛੱਡਿਆ ਗਾ। ਬੱਚੇ ਕੱਢੇ ਤੇ ਇਹਨਾਂ ਦੇ ਉੱਡਿਆਂ ਨੂੰ ਪਤਾ ਲੱਗੂਗਾ ਵੀ ਕੀ ਮਾਹੌਲ ਬਣਦਾ ਹਨਾ। ਤੇ ਜਿਹੜੀ ਕੱਲ੍ਹ ਧੂਰਕੋਟ ਬਾਜੀ ਤੇ ਗੱਲ ਹੋਈ ਸੀ, ਉਹ ਪਿੰਡ 'ਚ ਬਈ ਹਨਾ ਸਰਪੰਚ ਨੰਬਰਦਾਰ ਤੋਂ ਕੋਈ ਸਹਿਮਤੀ ਕਰਕੇ ਸਾਰੇ ਪਿੰਡ ਦੀ ਸਹਿਮਤੀ ਸੁਹਿਮਤੀ ਨਾਲ ਨਹੀਂ ਛਡਾਈ ਸੀ, ਤਾਂ ਹੀ ਉੱਥੇ ਪੁਲਿਸ ਆਈ, ਉੱਦਾਂ ਦਾ ਕੋਈ ਚੱਕਰ ਵਾਲੀ ਗੱਲ ਨਹੀਂ ਸੀਗੀ ਤੇ ਤਾਂ ਕਰਕੇ ਬਣੀ ਸੀਗੀ ਗੱਲ। ਡਰਮੀ ਆਪਾਂ ਚੱਕ ਲਿਆਂਦੀ, ਮੈਂ ਕਿਹਾ ਕਲੋਰੋ ਹੀ ਪਾ ਦਈਏ, ਜੇ ਵੇਹਣੇ ਆ ਵੀ ਕਿਹੜੀ ਦਵਾਈ ਅਸਰ ਕਰਦੀ ਹੈ, ਜਿਹੜੀ ਕਰ ਗਈ ਚਲੋ ਉਹੀ ਸਹੀ। ਮੈਂ ਕਲੋਰੋ ਪਾ ਦਿੰਨੇ ਆ, ਜਿਵੇਂ ਜਿਵੇਂ ਪਾਣੀ ਲੱਗੀ ਜਾਊਗਾ ਦੋ ਡਰਮਾਂ ਕਿੱਲੇ ਦੀਆਂ ਪੈਣੀਆਂ ਤੇ ਪਾ ਕੇ ਕੰਮ ਨਿਬੇੜਦੇ ਆਂ। ਚਿੱਤ ਚ ਐਂ ਤਾਂ ਨਾ ਰਹੂ ਬਈ ਯਾਰ ਉਹ ਨਹੀਂ ਕੀਤੀ ਪਈ ਸੀਗੀ ਘਰੇ, ਇਹ ਵੀ ਕਰ ਦਿੰਨੇ ਆ। ਜਿਹੜਾ ਕਿੱਲਾ ਪਾਣੀ ਦਾ ਭਰਿਆ ਸੀਗਾ ਆਹ ਇਹਦੇ ਤਾਂ ਕਲੋਰੋ ਦਿੱਤੀ ਆਪਾਂ ਪਾ। ਹੁਣ ਆਪਾਂ ਮੂੰਹੇ ਮਾਹੇ ਮਗਰ ਗੇੜਾ ਮਾਰਿਆ, ਅੱਗੇ ਲਾਈਟ ਚੱਲੀ ਜਾਂਦੀ ਆ, ਕਿਆਰਾ ਵੀ ਸਿਰੇ ਚੜ੍ਹ ਜੂਗਾ, ਇਹਦੇ 'ਚ ਵੀ ਆਪਾਂ ਪਾ ਦਿਆਂਗੇ ਕਲੋਰੋ ਤੇ ਸੈਟਿੰਗ ਹੋ ਜੂਗੀ। ਜੋਤ ਵਰਗੇ ਸਕੂਲੋਂ ਆ ਗਿਆ, ਫਿਰ ਕੰਮ ਕੁਮ ਕਰਨਗੇ ਹੁਣ ਆਪਦਾ ਆ ਕੇ। ਪਸ਼ੂਆਂ ਨੂੰ ਹਜੇ ਛਾਂ ਨਹੀਂ ਆਈ, ਟੁੱਕ ਕੇ ਪਾਵਾਂਗੇ ਪੱਠੇ। ਜੋਤ ਵਰਗੇ ਆ ਗਏ ਸੀਗੇ ਤੇ ਆਪਾਂ ਹੁਣ ਚੱਲੇ ਆ ਮੱਲਣ। ਇੱਕ ਤਾਂ ਮੋਟਰਸਾਈਕਲ 'ਚ ਤੇਲ ਪਵਾ ਕੇ ਲਿਆਉਣਾ ਤੇ ਇੱਕ ਹੋਰ ਕੰਮ ਆ। ਤੇ ਅੱਜ ਆਪਾਂ ਕਲੋਰੋ ਇੱਧਰ ਪਾ ਤਾਂ ਦਿੱ ਪਾਤੀ ਆ ਤੇ ਫਿਰ ਆਹ ਝੋਨੇ ਦੀ ਦਵਾਈ ਵੀ ਫੜ ਕੇ ਲਿਆਉਣੀ ਆ ਤੇ ਇਹਦੇ 'ਚ ਪਹਿਲੀ ਰੇਹ ਪਾਉਣੀ ਆ, ਫਿਰ ਉੱਧਰ ਵੀ ਰੇਹ ਹੁਣ ਪਾਵਾਂਗੇ, ਫਿਰ ਦੇਖਦੇ ਹਾਂ ਵੀ ਕੀ ਬਣਦਾ, ਵੀ ਝੋਨਾ ਸੈੱਟ ਹੁੰਦਾ ਜਾਂ ਨਹੀਂ ਹੁੰਦਾ। ਹੋ ਜੂਗਾ ਹੁਣ ਤਾਂ ਤਕਰੀਬਨ ਸੈੱਟ ਹੀ ਆ, ਉਹ ਕੋਈ ਏਡੀ ਗੱਲ ਨਹੀਂ ਗੀ। ਤੇ ਬਾਕੀ ਪਰਮਾਤਮਾ ਦੀ ਮਿਹਰ ਨਾਲ ਸਭ ਠੀਕ ਆ ਤੇ ਕਬੂਤਰ ਕਬਾਤਰ ਵੀ ਸੈੱਟ ਆ ਤੇ ਆਪਾਂ ਆ ਕੇ ਬੱਚੇ ਵੀ ਛਤਰੀ ਦੇ ਪਾਉਣੇ ਤੇ ਮਾੜਾ ਜਿਹਾ। ਜੋਤ ਸਕੂਲ ਦਾ ਕੰਮ ਕਰਨ ਲੱਗਿਆ, ਇਹਨੂੰ ਮੈਂ ਕਿਹਾ ਤੂੰ ਬਈ ਆਪਦਾ ਕੰਮ ਕਰ ਲੈ ਜੋ ਤੇਰਾ ਕਰਨ ਵਾਲਾ, ਤੂੰ ਆਪਦਾ ਸਕੂਲ ਦਾ ਰੈਡੀ ਕਰ ਕੰਮ। ਆਹ ਦੇਖੋ ਸਟਾਰਟਰ, ਸਟਾਰਟਰ ਐਂ ਢੱਕਿਆ ਹੁੰਦਾ ਇਹ ਨਿੱਤ ਲਾਈਟ ਤੋਂ ਪਹਿਲਾਂ, ਜਿਵੇਂ ਨਵੀਂ ਵਿਆਹੀ ਬਹੂ ਦਾ ਘੁੰਡ ਚੱਕਣਾ ਹੁੰਦਾ ਉਹ ਗੱਲ ਆ, ਪਹਿਲਾਂ ਇਹਦਾ ਘੁੰਡ ਚੱਕਣਾ ਪੈਂਦਾ। ਤੇ ਪਨੀਰੀ ਆਪਣੇ ਕੋਲੇ ਖੜ੍ਹੀ ਆ ਇੰਨੀ, ਦੋਵਾਂ ਤਿੰਨਾਂ ਘਰਾਂ ਨੇ ਪੱਟਣੀ ਆ, ਪੱਟਣ ਕੋਈ ਵੀ ਨਹੀਂ ਆਉਂਦਾ ਤੇ ਮੈਂ ਵੱਢ ਕੇ ਸਿੱਟ ਦੇਣੀ ਆ ਤੇ ਮੁੜ ਕੇ ਫੇਰ ਅਗਲੇ ਨੇ ਕਹਿਣਾ ਸਾਨੂੰ ਪਨੀਰੀ ਨਹੀਂ ਦਿੱਤੀ। ਝੋਨਾ ਚੱਲ ਪਿਆ ਜਿਹੜੀ ਗੱਲ ਆ।
ਆਪਾਂ ਤੁਹਾਨੂੰ ਕਿਹਾ ਸੀ ਚੱਲ ਤੁਹਾਨੂੰ ਅੱਜ ਵਾਟਰ ਵਾਟਰ ਬਾਕਸ 'ਚ ਵੀ ਨਹੀਂ ਜਾਇਆ ਗਿਆ। ਤੇ ਝੋਨਾ ਆਪਣਾ ਆਹ ਦੇਖੋ, ਡੱਕੇ ਤਾਂ ਲੱਗਣਗੇ ਇੱਕ ਦੋ ਦਿਨਾਂ 'ਚ, ਇਹ 'ਚ ਡੱਕੇ ਲੰਘ ਹੀ ਜਾਂਦੇ ਆ, ਕਿਉਂਕਿ ਮੁੜ ਕੇ ਮਗਰੋਂ ਡੱਕੇ ਲਾਏ ਫੇਰ ਉਹ ਹਰੇ ਰਹਿ ਜਾਂਦੇ ਆ ਦਾਣੇ, ਉਹ ਗੱਲ ਨਹੀਂ ਬਣਦੀ ਮੁੜ ਕੇ ਕੋਈ। ਤੇ ਸਟਾਰਟਰ ਤੋਂ ਆਪਣਾ ਲਾਹ ਤਾ ਕੱਪੜਾ ਕੁਪੜਾ ਜਿਹਾ ਜਿਹੜਾ ਉੱਤੇ ਦਿੱਤਾ ਹੁੰਦਾ ਉਹਦੇ ਲਿਫਾਫਾ। ਤੇ ਲਾਈਟ ਆਊਗੀ ਦਸ ਵਜੇ, ਦਸ ਵਜੇ ਲਾਈਟ ਆਈ, ਇਹਨੂੰ ਲਾ ਕੇ ਇੱਕ ਗਿਆਰਾਂ ਜਿਹੜਾ ਉੱਧਰ ਰਹਿੰਦਾ ਉੱਧਰ ਪਾਣੀ ਲਾ ਕੇ ਤੇ ਮੁੜ ਕੇ ਫਿਰ ਇੱਧਰ ਵੀ ਪਾਣੀ ਪੂਰਾ ਹੋਈ ਜਾਊਗਾ ਤੇ ਉੱਧਰ ਵੀ ਪੂਰਾ ਲੱਗੀ ਜਾਊਗਾ। ਫਿਰ ਉਹ 'ਚ ਰੇਹ ਰੂ ਪਾ ਕੇ ਤੇ ਸਪਰੇਅ ਕੱਖਾਂ ਵਾਲੀ ਉਹਦੇ ਦੂਰੀ ਵਾਰੀ ਕਰਨੀ ਪਊਗੀ। ਤੇ ਸਪਰੇਅ ਕੱਖਾਂ ਵਾਲੀ ਕਰਕੇ ਚੱਲ ਫਿਰ ਦੇਖਾਂਗੇ, ਜਿਹੜੇ ਨਾ ਮਰੇ ਉਹ ਫਿਰ ਕੱਢ ਦਿਆਂਗੇ। ਹਾਂ, ਮੌਸਮ ਹੋਇਆ ਤਾਂ ਹੈਗਾ ਚੇਂਜ, ਹੁਣ ਸ਼ਾਮ ਨੂੰ ਜੇ ਕਣੀਆਂ ਕੁਣੀਆਂ ਪਾ ਦੇ ਤਾਂ ਪਤਾ ਨਹੀਂ ਰੱਬ ਕੀ ਕਰਦਾ। ਇਹ ਤਾਂ ਵਿਆਹ 'ਚ ਪ੍ਰਾਹੁਣੇ ਵਾਲੀ ਗੱਲ ਆ, ਜਿਵੇਂ ਵਿਆਹ 'ਚ ਪ੍ਰਾਹੁਣਾ ਫਿਰਦਾ ਹੁੰਦਾ ਨਾ, ਉਹ ਗੱਲ ਆ। ਜਮਾਂ ਸਿਸਟਮ ਰੱਬ ਉਹੀ ਕਰੀ ਬੈਠਾ। ਤੇ ਅੱਜ ਵਲੌਗ ਦਾ ਵੀ ਕੋਈ ਮੂੰਹ ਸਿਰ ਨਹੀਂ ਬਣਿਆ, ਵੈਸੇ ਚੰਗਾ ਹੀ ਆ, ਚੱਲ ਗੱਲਾਂ ਬਾਤਾਂ ਤੁਹਾਨੂੰ ਸੁਣਾਤੀਆਂ ਆਪਾਂ। ਤੇ ਆਪਾਂ ਸਟਾਰਟਰ ਤੋਂ ਕੱਪੜਾ ਜਿਹਾ ਲਾਹ ਤਾ ਸੀਗਾ, ਕਿਉਂ ਲਾਈਟ ਦਸ ਵਜੇ ਆਊਗੀ, ਜੇ ਕਣੀਆਂ ਕੁਣੀਆਂ ਆਈਆਂ ਤਾਂ ਟੱਕ ਜਾਂਗੇ, ਤੇ ਨਹੀਂ ਐਟੋ ਕੱਟ ਛੱਡਿਆ ਤੇ ਦਸ ਵਜੇ ਪਾਣੀ ਖਾਲ ਭਰ ਕੇ ਛੱਡ ਜਾਂਗੇ। ਤੇ ਇਹ ਵੀ ਬਣਾਉਣੇ ਆ ਕੋਠਾ ਜਿਹਾ, ਤਾਕੀ ਲਾ ਦਿਆਂਗੇ ਤੇ ਇਹਦੇ ਨੂੰ ਤਾਂ ਬੇਫਿਕਰ ਹੋਵਾਂਗੇ, ਕੰਮ ਮਿਸਤਰੀ ਨਹੀਂ ਮਿਲਦਾ। ਤੇ ਹੁਣ ਕੱਖਾਂ ਕੁੱਖਾਂ ਦਾ ਨਿਬੇੜ ਕੇ ਉਦੋਂ ਬਾਅਦ ਹੀ ਵੇਖਾਂਗੇ ਕੀ ਬਣਦਾ। ਤੇ ਮੌਸਮ ਠੰਡਾ ਹੋ ਗਿਆ ਪੂਰਾ, ਮੀਂਹ ਵਾਲਾ ਬਣ ਗਿਆ ਵਾ। ਆਹ ਵੇਖੋ ਮਾਹੌਲ ਇੱਧਰ ਪੂਰਾ ਸੈੱਟ ਬਣਿਆ ਪਿਆ ਜਮਾਂ। ਤੇ ਕੱਲ੍ਹ ਨੂੰ ਕਬੂਤਰਾਂ ਦੇ ਵੀ ਖੁੱਡੇ ਖਾਡੇ ਸਾਫ਼ ਕਰਾਂਗੇ ਕੰਮ, ਕੱਲ੍ਹ ਨੂੰ ਕਬੂਤਰਾਂ ਦੇ ਖੁੱਡੇ ਸਾਫ਼ ਕਰ ਦੇਣੇ ਆ ਕੰਮ, ਭਲਾ ਥੋੜ੍ਹਾ ਹੋਵੇ ਭਲਾ ਬਾਹਲਾ ਹੋਵੇ। ਤੇ ਪਾਣੀ ਵੀ ਸਾਰੇ ਵਾਹਣ 'ਚ ਭਰ ਦੇਣਾ ਕੱਲ੍ਹ ਨੂੰ, ਕਿਉਂਕਿ ਇਹਨਾਂ 'ਚ ਤਿੰਨ ਅਤੇ ਤਿੰਨ ਛੇ ਘੰਟੇ ਪੈਣੇ ਆ। ਛੇ ਘੰਟੇ ਇੱਧਰ ਪਾ ਕੇ ਦੋ ਘੰਟੇ ਇਹ ਵਧਣਗੇ, ਕੁਛ ਉੱਧਰੋਂ ਵੱਧ ਜੂਗਾ। ਚੱਲ ਉੱਧਰ ਇੱਕ ਕਿਆਰਾ ਰਹਿੰਦਾ ਜਿਹੜਾ ਉਹ ਵੀ ਲਾ ਦਿਆਂਗੇ ਆਪਾਂ। ਉਹ ਲਾ ਕੇ ਤੇ ਉਹ ਤੋਂ ਬਾਅਦ ਫਿਰ ਉਹ 'ਚ ਰੇਹ ਰੂ ਪਾਉਣ ਦੀ ਸਕੀਮ ਬਣਾਵਾਂਗੇ ਬਈ ਕੀ ਬਣਦਾ। ਪੱਠੇ ਹੀ ਮੁੱਕਣ ਵਾਲੇ ਇਹਨਾਂ ਨੂੰ, ਮੀਂਹ ਮੂੰਹ ਪਵੇ ਤਾਂ ਪੱਠੇ ਮਾੜੇ ਮੋਟੇ ਉੱਠਣ ਜਿਹੜੇ, ਉਹ ਤਾਂ ਮੈਂ ਵੱਢ ਕੇ ਆਹ ਤਾਂ ਵੱਢ ਕੇ ਨਾ, ਆਹ ਜਿਹੜੇ ਦੀਂਹਦੇ ਆ, ਆਹ ਇਹ ਕੇਰਾਂ ਵੱਢ ਕੇ ਤੇ ਮੁੜ ਕੇ ਵਾਹ ਕੇ ਤੇ ਇਹ ਦੂਰੀ ਯਾਰ ਬੀਜ ਦਿਆਂਗੇ। ਤੇ ਆਹ ਵੱਢ ਲਾਂਗੇ, ਮੁੜ ਕੇ ਇਹ ਵੱਢ ਕੇ ਬੀਜ ਦਿਆਂਗੇ, ਦੁਬਾਰੀ ਨਾਲ ਬੀਜ ਦਿਆਂਗੇ ਤੇ ਮੁੜ ਕੇ ਸੈੱਟ ਹੋ ਜੂਗਾ ਕੰਮ। ਤੇ ਮੌਸਮ ਕੀ ਆ, ਰੱਬ ਸੁਣ ਲਈ ਅੱਜ ਰਾਤ ਨੂੰ ਤੇ ਮੀਂਹ ਪਾ ਦੇ ਤਾਂ ਬਹੁਤ ਵਧੀਆ ਗੱਲ ਆ। ਚਲੋ ਠੀਕ ਆ ਜੀ, ਆਪਾਂ ਕਰਦੇ ਹਾਂ ਵਲੌਗ ਦੀ ਸਮਾਪਤੀ। ਤੇ ਮੇਰਾ ਵੀਰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਹਨਾ, ਤੁਹਾਡੀ ਸਪੋਰਟ ਦੇ ਨਾਲ ਹੀ ਹੈ ਜੇ ਕੰਮ ਚੱਲੂ ਤਾਂ। ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨਵੇਂ ਵਲੌਗ 'ਚ। ਕੱਲ੍ਹ ਨੂੰ ਵਲੌਗ ਆਪਾਂ ਟਿਪ ਟੌਪ ਬਣਾਵਾਂਗੇ। ਚੱਲ ਅੱਜ ਤਾਂ ਗੱਲਾਂ ਬਾਤਾਂ ਹੀ ਆ ਵਲੌਗ 'ਚ ਤੇ ਮਾੜਾ ਮੋਟਾ ਜਿਹੜਾ ਬਣਿਆ ਬਸ ਠੀਕ ਆ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੇ ਵਲੌਗ।